ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਸਵੇਰੇ ਉੱਠੇ ਤਾਂ ਸਵੇਰੇ ਦੇਖਿਆ ਧੁੰਦ ਬਹੁਤ ਪੈ ਚੁੱਕੀ ਸੀ। ਸਾਰੇ ਬਾਈ ਆਪਣਾ ਖਿਆਲ ਰੱਖੋ, ਸਰਦੀਆਂ ਹੋ ਗਈਆਂ ਸ਼ੁਰੂ, ਮੋਟੇ ਕੱਪੜੇ ਕੱਢ ਲਓ ਤੇ ਕੱਢ ਕੇ ਪਾਣੇ ਸ਼ੁਰੂ ਕਰ ਦਿਓ ਮਿੱਤਰੋ, ਨਹੀਂ ਤਾਂ ਹੋ ਜਾਓਗੇ ਤੁਸੀਂ ਸਦਾਈ। ਬੀਬੀ ਲਾ ਰਹੀ ਸੀ ਘਰੇ ਪੋਚਾ, ਮੈਂ ਕਿਹਾ ਕੁੜੀਏ ਛੇਤੀ ਕੰਮ ਨਿਬੇੜ ਲੈ, ਚੱਲੀਏ ਫਿਰ ਸ਼ਹਿਰ ਨੂੰ। ਲਓ ਜੀ, ਨਹਾ ਧੋ ਕੇ ਨਿਕਲੇ, ਬਾਹਰ ਧੁੰਦ ਨੇ ਅੰਤ ਮਚਾ ਰੱਖਿਆ ਸੀਗਾ। ਲਓ ਜੀ, ਫਿਰ ਵੀ ਆਪਾਂ ਕਿਤੇ ਟਾਲਦੇ ਹਾਂ, ਆਪਾਂ ਵੀ ਫਿਰ ਪਾ ਕੇ ਅੱਧੀਆਂ ਬਾਹਾਂ ਦੀ ਜਰਸੀ, ਮੈਂ ਕਿਹਾ ਅੱਜ ਫਿਰ ਠੰਡ ਨਾਲ ਦੋ ਦੋ ਹੱਥ ਕਰੇ ਲੈਂਦੇ ਹਾਂ। ਲਓ ਜੀ, ਹੋ ਗਿਆ ਰੈਡੀ ਸ਼ੈਡੀ ਮਿੱਤਰ, ਲਾ ਕੇ ਮੂੰਹ 'ਤੇ ਸੁਰਖੀ ਬਿੰਦੀ, ਵਾਹ ਕਿਆ ਬਾਤ ਹੈ ਬੀਬੀ ਜੀ। ਚੱਲ ਗਏ ਜੀ ਆਪਣੇ ਕੰਮ 'ਤੇ। ਅਤੇ ਆਪਾਂ ਕੰਮ 'ਤੇ ਜਾਂਦੇ ਜਾਂਦੇ ਗੁੱਸਾ ਆ ਗਿਆ ਸਾਨੂੰ ਥੋੜ੍ਹਾ ਜਿਹਾ। ਆਪਾਂ ਪਹੁੰਚ ਗਏ ਪਹਿਲਾਂ ਸ਼੍ਰੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ, ਹੋਏ ਨਤਮਸਤਕ। ਲਓ ਜੀ, ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅਤੇ ਅੱਜ ਸ਼ਹਿਰ ਨਗਰ ਕੀਰਤਨ ਵੀ ਆ, ਅਤੇ ਮਿਲਦੇ ਹਾਂ ਆਪਾਂ ਅੱਜ ਸਾਰਿਆਂ ਨੂੰ ਸ਼ਹਿਰ। ਅਤੇ ਫਿਰ ਆਪਾਂ ਆ ਗਏ ਆਪਣੇ ਕੰਮ 'ਤੇ, ਅਮੂਲ ਆਈਸਕ੍ਰੀਮ ਪਾਰਲਰ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਕਿਸੇ ਨੂੰ ਵਿਆਹ ਸ਼ਾਦੀ ਦੇ ਵਿੱਚ ਆਈਸਕ੍ਰੀਮ ਚਾਹੀਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਡੈਡੀ ਸਾਡਾ ਗਿਆ ਸੀਗਾ ਕੰਮ 'ਤੇ ਅਤੇ ਅਸੀਂ ਕਰਕੇ ਪੱਠੇ ਪਾਉਣ ਆਉਣਾ ਪਿਆ 3 ਵਜੇ, ਅਤੇ ਫਿਰ ਆਪਾਂ ਪੱਠੇ ਪੁੱਠੇ ਪਾ ਕੇ ਪਾਣੀ ਪਸ਼ੂ ਨੂੰ ਪਿਲਾ ਕੇ ਅਤੇ 3:30 ਵਜੇ ਦੁਬਾਰਾ ਫਿਰ ਆਪਾਂ ਸ਼ਹਿਰ ਵੱਲ ਨੂੰ ਜਾਂਦੇ ਹੋਏ ਨਜ਼ਰ ਆਏ ਮਿੱਤਰੋ। ਲਓ ਜੀ, ਸ਼ਹਿਰ ਪਹੁੰਚ ਗਏ ਆਪਾਂ ਵੀ, ਅਤੇ ਸਾਨੂੰ ਫੋਨ ਆ ਗਿਆ, ਕਹਿੰਦੇ ਮਿੱਤਰੋ ਪੰਮਾ ਭਾਈ ਪਹੁੰਚ ਚੁੱਕੇ ਨੇ ਸ਼ਹਿਰ ਦੇ ਵਿੱਚ, ਤੁਸੀਂ ਉਹਨਾਂ ਨੂੰ ਲੱਭੋ। ਮੈਂ ਕਿਹਾ ਲੈ ਲੱਭਣ ਦੀ ਕਿਹੜੀ ਗੱਲ ਆ, ਆਪਣਾ ਚਾਏ ਵਾਲਿਆਂ ਦੇ ਬੈਠੇ ਹੋਣੇ ਆ। ਆਪਾਂ ਉੱਥੇ ਪਹੁੰਚੇ ਅਤੇ ਪੰਮਾ ਭਾਈ ਚੱਲ ਗਏ ਸੀਗੇ। ਚਲੋ ਕੋਈ ਨਹੀਂ, ਦੁੱਖ ਹੋਇਆ ਥੋੜ੍ਹਾ ਜਿਹਾ। ਅਤੇ ਫਿਰ ਆਪਾਂ 10 ਮਿੰਟ ਰੋਡ ਦੇ ਉੱਤੇ ਖੜ੍ਹ ਕੇ ਬਣਾਈ ਵੀਡੀਓ। ਕਿਆ ਬਾਤ ਹੈ, ਖੂਬਸੂਰਤ ਨਜ਼ਾਰਾ। ਭਰਾ ਆਪਣਾ ਤਲਵਿੰਦਰ ਪਹੁੰਚ ਗਿਆ, ਕਹਿੰਦੇ ਆਹ ਵੇਖ ਲਓ ਮਿੱਤਰੋ, ਆਪਣਾ ਚਾਏ ਵਾਲੇ ਆ ਗਏ ਨੇ। ਲਓ ਜੀ, ਅਤੇ ਇਹਨਾਂ ਨੂੰ ਮਿਲੋ। ਭਾਈ ਕਹਿੰਦਾ ਆਪਾਂ ਥੋੜ੍ਹੇ ਜਿਹੇ ਸੀਗੇ ਬਿਮਾਰ। ਮੈਂ ਕਿਹਾ ਵੀਰ ਬਿਮਾਰ ਨਹੀਂ ਹੋਣਾ, ਨਜ਼ਾਰੇ ਲਓ। ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋ ਗਿਆ ਹਨੇਰਾ ਅਤੇ 5:30 ਵਜੇ ਮੈਡਮ ਨੂੰ ਹੋ ਗਈ ਛੁੱਟੀ, ਅਤੇ ਆਪਾਂ ਮੈਡਮ ਨੂੰ ਨਾਲ ਲੈ ਕੇ ਅਤੇ ਆਪਾਂ ਸ਼ਹਿਰ ਦਾ ਮਾਰਿਆ ਗੇੜਾ। ਸ਼ਹਿਰ ਦੇ ਵਿੱਚ ਦੇਖਣੇ ਸੀ ਕੱਪੜੇ, ਪਰ ਕੱਪੜੇ ਮਿਲੇ ਨਹੀਂ ਮਿੱਤਰੋ। ਅਤੇ ਆਪਾਂ ਵਾਪਸ ਆ ਗਏ ਘਰੇ। ਘਰੇ ਆ ਕੇ ਪਸ਼ੂਆਂ ਨੂੰ ਪਾਏ ਪੱਠੇ ਅਤੇ ਨਾਲੇ ਡੈਡੀ ਨੇ ਥੋੜ੍ਹਾ ਜਿਹਾ ਕਰਾਇਆ ਕੰਮ, ਥੋੜ੍ਹਾ ਜਿਹਾ, ਮਤਲਬ ਥੋੜ੍ਹਾ ਜਿਹਾ, ਬਸ ਦੋ ਚਾਰ ਭਰੀਆਂ ਰਖਾਉਣੀਆਂ ਸੀਗੀਆਂ, ਠੰਡ ਰੋਕਣੀ ਸੀ ਪਸ਼ੂਆਂ ਦੀ। ਉਸ ਤੋਂ ਬਾਅਦ ਬੁੜੀਆਂ ਨੇ ਵੀ makki di roti ਬਣਾ ਬਣਾ ਕੇ ਅੱਤ ਕਰਾਈ ਛੱਡੀ ਸੀ। ਆਹ ਕਿਆ ਬਾਤ ਹੈ, makki di roti ਬਣ ਰਹੀ ਹੈ। ਰਾਤ ਨੂੰ ਪਨੀਰ ਨੂੰ ਲਾਇਆ ਜਦੋਂ ਤੜਕਾ, ਆਹ ਕਿਆ ਬਾਤ ਹੈ, makki di roti ਜਾਂਦੀ ਉੜਦੀ, ਕੀ ਬਾਤ ਹੈ, ਬਾਤ ਛੱਡ ਦਿਓ ਮਿੱਤਰੋ। ਮੈਂ ਕਿਹਾ ਪਨੀਰ ਨੂੰ ਲਾ ਕੇ ਨਾ ਤੜਕਾ, ਜਦੋਂ ਮੈਂ ਸਰ੍ਹੋਂ ਦੇ ਤੇਲ 'ਚ ਪਾਇਆ ਜੀਰਾ, ਛਰ ਕਰਾਈ ਅਤੇ ਸੱਟੇ ਪਿਆਜ਼ ਅਤੇ ਨਜ਼ਾਰਾ ਆ ਗਿਆ ਮਿੱਤਰੋ। ਬਾਅਦ 'ਚ ਫਿਰ ਕਾਲੇ ਮਾਲ ਨਾਲ ਜਦੋਂ ਪੀਤਾ ਦੁੱਧ। ਅੱਜ ਕੱਲ੍ਹ ਘਰ ਵਾਲੀ ਨੂੰ ਵੀ ਦੁੱਧ ਆਪ ਹੱਥੀਂ ਪਿਲਾਉਣਾ ਪੈਂਦਾ, ਨਿਆਣ ਵਾਲੇ ਕੰਮ ਸਾਰੇ ਸਾਡੇ ਕੋਲ ਹੀ ਆ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।